ਲੁਧਿਆਣਾ ਵਾਸੀਆਂ ਨੂੰ ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ, ਜਾਣ ਦੋ ਬਾਈ।
ਬਿਲਕੁਲ। ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਉਧਰ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ ਹੈ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਹੁਣ ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਹਾਂ ਹਾਂ, ਅੱਛਾ, ਉਹ ਬਾਅਦ ਦੀ ਬਾਤ।
ਤੇਈ ਤਰੀਕ ਨੂੰ ਦੱਸਾਂਗਾ। ਤਾਂ ਬਿਲਕੁਲ Arora
Sanjeev ਬਣ ਰਿਹਾ ਕਿਹਾ ਸੀ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਚਲ ਚਲੋ।
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈਂ?
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ ਫਿਰ।
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਅਰੋੜਾ ਜੀ, ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ, ਜਾਣ ਦੋ ਬਾਈ।
ਤਾਂ ਬਿਲਕੁਲ
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਉਧਰ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ ਹੈ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਹੁਣ ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹਿੰਦੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ।
ਹੈਂ?
ਮੰਤਰੀ ਬਣ ਰਹੇ ਕਿਹਾ ਸੀ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਚਲ ਚਲੋ।
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈਂ?
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ ਫਿਰ।
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਅਰੋੜਾ ਜੀ, ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ,
ਤਾਂ ਬਿਲਕੁਲ
ਜਾਣ ਦੋ ਬਾਈ, ਜਾਣ ਦੋ। ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਹੁਣ ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ ਅੱਜ ਤੁਸੀਂ ਦੱਸੋਗੇ।
ਤਾਂ ਬਿਲਕੁਲ
ਮੰਤਰੀ ਬਣ ਰਹੇ ਹੋ, ਕਿਹਾ ਸੀ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਆ ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ,
ਤਾਂ ਬਿਲਕੁਲ
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
ਮੁਬਾਰਕਾਂ ਸਰ, ਬਹੁਤ ਬਹੁਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਹੁਣ ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ ਅੱਜ ਤੁਸੀਂ ਦੱਸੋਗੇ।
ਤਾਂ ਬਿਲਕੁਲ
ਮੰਤਰੀ ਬਣ ਰਹੇ ਹੋ, ਕਿਹਾ ਸੀ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਆ ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਜਿੰਦਾਬਾਦ।
ਅਰੋੜਾ ਜੀ, ਠੀਕ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ,
ਤਾਂ ਬਿਲਕੁਲ
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਉਧਰ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਹੁਣ ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ?
ਤਾਂ ਬਿਲਕੁਲ Sanjeev Arora
ਮੰਤਰੀ ਬਣ ਰਹੇ ਹੋ, ਕਹਿੰਦੇ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਆ, ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਤੋਂ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ,
ਤਾਂ ਬਿਲਕੁਲ
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਉਧਰ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਹੁਣ ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ?
ਤਾਂ ਬਿਲਕੁਲ Sanjeev
ਮੰਤਰੀ ਬਣ ਰਹੇ ਹੋ, ਕਹਿੰਦੇ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਆ, ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਤੋਂ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਅਰੋੜਾ ਜੀ, ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ,
ਤਾਂ ਬਿਲਕੁਲ
ਜਾਣ ਦੋ ਬਾਈ, ਜਾਣ ਦੋ। ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਉਧਰ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ ਅੱਜ ਤੁਸੀਂ ਦੱਸੋ।
ਤਾਂ ਬਿਲਕੁਲ
ਮੰਤਰੀ ਬਣ ਰਹੇ ਹੋ, ਕਹਿੰਦੇ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਅ, ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ, ਜਾਣ ਦੋ ਬਾਈ।
ਤਾਂ ਬਿਲਕੁਲ
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਉਧਰ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ ਅੱਜ ਤੁਸੀਂ ਦੱਸੋ।
ਤਾਂ ਬਿਲਕੁਲ
ਮੰਤਰੀ ਬਣ ਰਹੇ ਹੋ, ਕਹਿੰਦੇ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਅ, ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਅਰੋੜਾ ਜੀ, ਕੀ ਕਹਿਣਾ?
ਪਾਰਟੀ।
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ,
ਤਾਂ ਬਿਲਕੁਲ
ਜਾਣ ਦੋ ਬਾਈ, ਜਾਣ ਦੋ। ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਉਧਰ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
ਮੁਬਾਰਕਾਂ ਸਰ, ਬਹੁਤ ਬਹੁਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ? ਮੰਤਰੀ ਬਣ ਰਹੇ ਹੋ, ਕਹਿੰਦੇ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਆ, ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਫਰੇਮ ਚ ਫਰੇਮ ਫਰੇਮ ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ, ਜਾਣ ਦੋ ਬਾਈ, ਜਾਣ ਦੋ।
ਤਾਂ ਬਿਲਕੁਲ
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਉਧਰ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
ਮੁਬਾਰਕਾਂ ਸਰ, ਬਹੁਤ ਬਹੁਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ? ਮੰਤਰੀ ਬਣ ਰਹੇ ਹੋ, ਕਹਿੰਦੇ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਆ, ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਫਰੇਮ ਚ ਫਰੇਮ ਫਰੇਮ ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਓ, ਆ ਜਾਓ, ਆ ਜਾਣ ਦੋ, ਜਾਣ ਦੋ ਬਾਈ, ਜਾਣ ਦੋ, ਜਾਣ ਦੋ ਬਾਈ, ਜਾਣ ਦੋ।
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਉਧਰ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਹੁਣ ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ?
ਬਿਲਕੁਲ
ਮੰਤਰੀ ਬਣ ਰਹੇ ਹੋ, ਕਹਿੰਦੇ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਆ, ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਪਾਰਟੀ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਮੈਂ ਸ਼ੁਕਰ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਓ, ਆ ਜਾਓ, ਆ ਜਾਣ ਦੋ, ਜਾਣ ਦੋ ਬਾਈ, ਜਾਣ ਦੋ, ਜਾਣ ਦੋ ਬਾਈ, ਜਾਣ ਦੋ।
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਉਧਰ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਹੁਣ ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ? ਮੰਤਰੀ ਬਣ ਰਹੇ ਹੋ, ਕਹਿੰਦੇ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਆ, ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ।
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਅਰੋੜਾ ਜੀ, ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ, ਬਿਲਕੁਲ ਜਾਣ ਦੋ ਬਾਈ, ਜਾਣ
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
ਮੁਬਾਰਕਾਂ ਸਰ, ਬਹੁਤ ਬਹੁਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ,
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ? ਮੰਤਰੀ ਬਣ ਰਹੇ ਹੋ, ਕਹਿੰਦੇ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਆ, ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਤੋਂ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ, ਬਿਲਕੁਲ ਜਾਣ ਦੋ ਬਾਈ, ਜਾਣ
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
ਮੁਬਾਰਕਾਂ ਸਰ, ਬਹੁਤ ਬਹੁਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ,
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ? ਮੰਤਰੀ ਬਣ ਰਹੇ ਹੋ, ਕਹਿੰਦੇ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਆ, ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਤੋਂ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਅਰੋੜਾ ਜੀ, ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ, ਬਿਲਕੁਲ ਜਾਣ ਦੋ ਬਾਈ।
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਹੁਣ ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ?
ਤਾਂ ਬਿਲਕੁਲ
ਮੰਤਰੀ ਬਣ ਰਹੇ ਹੋ, ਕਿਹਾ ਸੀ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ ਫਿਰ।
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ, ਬਿਲਕੁਲ ਜਾਣ ਦੋ ਬਾਈ।
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਹੁਣ ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ?
ਤਾਂ ਬਿਲਕੁਲ
ਮੰਤਰੀ ਬਣ ਰਹੇ ਹੋ, ਕਿਹਾ ਸੀ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਚਲ ਚਲੋ
ਆਸ਼ੂ ਜੀ ਦਾ ਕੁਝ ਕਹਿਣਾ ਚਾਹੋਗੇ?
ਹੈ।
ਆਸ਼ੂ ਜੀ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ ਸੈਮੀਫਾਈਨਲ?
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹਲੇ ਆਪਾਂ ਅੱਜ ਦਾ ਦਿਨ ਮਨਾਈਏ, ਬਾਕੀ ਫਿਰ।
Sanjeev Arora ਇਸ ਵਕਤ
ਕਿਸ ਤਰੀਕੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਅਰੋੜਾ ਜੀ ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਨੂੰ। ਇਹ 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 ਲੁਧਿਆਣੇ ਦੀ ਜਿੱਤ ਹੋਈ ਹੈ। ਬਸ ਮੈਂ ਹਲੇ ਇਹ ਕਹਿਣਾ ਚਾਹੁੰਦਾ, ਮੈਂ ਆਪਣੇ ਪਹਿਲਾਂ ਸਾਰੇ ਸਪੋਰਟਰਾਂ ਨੂੰ ਮਿਲਣਾ, ਫੇਰ ਦੱਸਾਂਗਾ।
ਆ ਜਾਣ ਦੋ, ਜਾਣ ਦੋ ਬਾਈ, ਬਿਲਕੁਲ ਜਾਣ ਦੋ ਬਾਈ।
ਨਾ ਨਾ, ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ ਉਧਰ ਬੇਟਾ, ਨਹੀਂ ਧੱਕੇ ਮਾਰਨੇ। ਹਾਂ, ਕੀ ਹਾਲ ਹੈ?
Sanjeev Arora ਇਸ ਵਕਤ ਪਹੁੰਚੇ ਨੇ ਆਮ ਆਦਮੀ ਪਾਰਟੀ ਦਫ਼ਤਰ, ਗੱਲਬਾਤ ਕਰ ਲੈਣ। ਅਰੋੜਾ ਸਾਹਿਬ,
ਹਾਂ ਹਾਂ, ਮੈਂ ਸਾਰੇ ਲੁਧਿਆਣੇ ਵਾਸੀਆਂ ਦਾ ਸ਼ੁਕਰਗੁਜ਼ਾਰ ਹਾਂ। ਹਾਂਜੀ ਹਾਂਜੀ, ਇਹ ਜਿਹੜੀ ਜਿੱਤ ਹੈ ਲੁਧਿਆਣੇ ਦੀ ਜਿੱਤ ਹੈ, ਲੁਧਿਆਣੇ ਵਾਸੀਆਂ ਦੀ ਜਿੱਤ ਹੈ।
ਹੁਣ ਅਰੋੜਾ ਸਾਹਿਬ ਹੁਣ
ਜਿੰਨਾ ਮੈਨੂੰ ਪਿਆਰ ਮਿਲਿਆ ਸੀ ਉਹ ਵੋਟਾਂ 'ਚ ਤਬਦੀਲ ਹੋਇਆ।
ਅਰੋੜਾ ਸਾਹਿਬ ਹੁਣ ਮੰਤਰੀ ਵੀ ਬਣ ਜਾਣਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਸਰਕਾਰ ਵੀ ਮਿਲ ਜਾਣਾ।
ਕਹੇ ਤੇਈ ਤਰੀਕ ਨੂੰ ਦੱਸਾਂਗਾ, ਅੱਜ ਤੁਸੀਂ ਦੱਸੋਗੇ?
ਤਾਂ ਬਿਲਕੁਲ Sanjeev Arora
ਮੰਤਰੀ ਬਣ ਰਹੇ ਹੋ, ਕਹਿੰਦੇ ਤੁਸੀਂ ਤੇਈ ਤਰੀਕ ਨੂੰ ਦੱਸੋ।
ਨਹੀਂ, ਹਲੇ ਨਹੀਂ ਪਤਾ, ਜੋ ਪਾਰਟੀ ਹੁਕਮ ਲਾਊਗੀ ਉਹ ਮੈਨੂੰ ਮਨਜ਼ੂਰ ਹੈ।
ਪਾਰਟੀ ਕਹਿੰਦੀ ਸੀ, ਕਹਿੰਦੀ ਕਿ ਵਿਧਾਇਕ ਬਣਾਓ, ਮੰਤਰੀ ਅਸੀਂ ਆਪੇ ਬਣਾਵਾਂਗੇ। ਕੀ ਕਹਿਣਾ ਚਾਹੋਗੇ?
ਚਲ ਚਲੋ।
ਆਸ਼ੀਸ਼ ਦਾ ਕੁਝ ਕਹਿਣਾ ਚਾਹੋਗੇ?
ਹੈਂ?
ਆਸ਼ੀਸ਼ ਦੇ ਦੂਸਰੇ ਨੰਬਰ ਤੇ ਆ ਫਿਰ ਨੂੰ।
ਨਹੀਂ, ਮੈਂ ਸਾਰੇ ਜਿਹੜੇ ਵੀ ਮੇਰੇ ਓਪੋਨੈਂਟ ਸੀਗੇ, ਜਿੰਨੇ ਵੀ ਮੇਰੇ ਖਿਲਾਫ ਲੜੇ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ।
ਤੇ ਜੀਵਨ ਗੁਪਤਾ ਜੀ ਬਾਬਤ ਕੁਝ ਕਹਿਣਾ ਚਾਹੋਗੇ, ਜਿਹੜੇ ਦਾਅਵਾ ਕਰ ਰਹੇ ਸੀ ਸਤਾਈ ਚ ਸਰਕਾਰ ਬਣਾਵਾਂਗੇ, ਕਹਿੰਦੇ?